এই ভিডিও তো গাইছি আমগো তো কাজ যেন আমগো তো জায়গা সরদরকোদরদিন আজ মন বাদ করে কি ভাই আমরা তো কিছু বুঝিনা আমগোতে আমি বাবা ঠিক আছে টাকাটা দিই তো পরে কষ্ট না হবে পরে ডিম কালকে দিম যা যা গিয়ে যা কালকে দিই ਕਰੀਓਟੇ ਆਇਨਾ ਸੰਧਵਾਦ ਦੇ ਕਾਰਨੇ ਪੂਰਾ ਦੇਸ਼ ਤਾਂ ਹੰਝ ਹੋ ਗਿਆ ਜਿਹੜਾ ਲੇ ਤਾਂ ਬੋਸਨ ਮਾਹਰਾਂ ਦੇ ਸਨ ਨੋਸਟਾਲਜੀ ਕੀ ਕੋਈ ਹੁੰ ਬੋਸਰ ਦੋ ਉਸਨਾਂ ਇਹ ਮੇ ਆ ਸੰਧਾ ਇਹ ਤੇ ਇਹ ਸੰਧਾ ਲੈ ਤੇ ਇਹ ਸੰਧਾ ਲੈ ਕੰਦਾ ਇਹ ਜੇ ਬੈ ਨਹੀਂ ਜਾਈਏ ਤਾਂ ਵੀ ਗੋਰਮਤ ਹੋਈ ਵੀ ਚਾਹ ਹੰਦੋ ਬੋਲੇ ਆਵਰਾ ਇਹ ਕੱਲਰੀ ਪੁਰ ਆਖਿਸ਼ ਲੇ ਬੋਸਨ ਮਾਹਰਾਂ ਆਹਨ ਜਿਹੜੀ ਅਵਸਥਾ ਸੰਧਵਾਦ ਦੇ ਕੋ ਆਹ ਹੁੰਦਾ ਨਾ ਕੋਈ ਕਾਰਨ ਨਹੀਂ ਕੋਈ ਅੰਨਾ ਕਿਸੇ ਕੁਛ ਚ ਮਾਰੀ ਨਾ ਪਰਿਵਾਰ ਹੈ ਕਿਤਾਰਨ ਕਿਤਾਰਨ